ਆਜੋ ਕਹਿੰਦੇ ਪਿਛਾ ਨੂੰ ਵੇਖ ਲਓ,
ਹੈ।
ਪਿਛਾ ਨੂੰ ਮਾੜਾ ਜਿਹਾ ਵੇਖ ਲਓ।
ਅੱਛਾ ਜੀ, ਨਾਲ ਆ।
ਇਹ ਕੀ ਹੈ?
ਹੈ।
ਇਹ ਕੀ ਹੈ?
ਯਾਰ।
ਇਹ ਕੀ ਚੱਕਰ ਹੁੰਦਾ? ਦਰ- ਕਿਰਪ- ਕਿਰਪਾਨ ਨਾਲ ਚੱਲ ਜਾਂਦੀ ਹੈ?
ਚੱਲ ਜਾਂਦੀ ਕਈ ਵਾਰੀ, ਇਹ ਬੁੱਢੇ ਦਾ ਨਾਲ ਚੱਲ ਜਾਂਦੀ ਆ।
ਹੈ?
ਬੁੱਢੇ ਦਾ ਨਾਲ ਚੱਲ ਜਾਂਦੀ।
ਕਿਉਂ ਲਾਜ ਲਾਉਂਦੇ ਪਏ? ਕਿੱਥੋਂ ਦੇ ਹੋ ਤੁਸੀਂ? ਹੈ?
ਸੰਗਰੂਰ ਦੇ।
ਕੀ ਨਾਂ ਹੈ ਆਪਣਾ?
ਹੈ।
ਨਾਮ ਕੀ ਹੈ?
ਭੋਲਾ ਸਿੰਘ।
ਭੋਲਾ ਸਿੰਘ। ਖਾਸ ਸੰਗਰੂਰ ਤੇ ਕਿਹੜਾ ਪਿੰਡ ਕਿਹੜਾ?
ਸੰਗਰੂਰ, ਸੰਗਰੂਰ।
ਕਿੱਧਰ ਕਿੱਧਰ?
ਇਧਰ ਕੁੜੀ ਡਿੱਗੀ ਹੋਈ ਨਹਿਰ ਚ।
ਅੱਛਾ, ਡਿੱਗਣ ਵਾਲਾ ਤੇ ਕੰਮ ਹੋਰ ਵੀ ਨਾ, ਨਾ ਦਾਰੂ ਪੀਣੀ, ਉੱਤੋਂ ਕਿਰਪਾਨਾਂ ਪਾਣੀਆਂ, ਕਿਉਂ ਲਾਜ ਲਾਉਂਦੇ ਹੋ?
ਠੀਕ ਹੈ ਜੀ।
ਮਾੜੇ ਸੰਗ ਸ਼ਰਮ ਨੂੰ ਹੱਥ ਮਾਰੋ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਰੋਂਦੇ ਕੰਮਾਂ ਨੂੰ। ਤੇਰੀ ਛਿੱਤਰ ਪਰੇਡ ਹੋ ਜਾਏ ਇੱਥੇ ਰਹਿ ਰੱਬ ਦਾ ਨਾਂ। ਤੂੰ ਮਾੜੀ ਮੋਟੀ ਹੈ ਤੈਨੂੰ ਸੰਗ ਸ਼ਰਮ?
ਕੋਈ ਗੱਲ ਨੀ।
ਹੈਂ?
ਗਲਤੀ ਹੋਈ ਬਾਬਾ ਜੀ।
ਰੋਂਦੇ ਕੰਮਾਂ ਨੂੰ ਤੁਸੀਂ। ਤੇ ਯਾਰ ਦੇ ਮਲੰਗ ਇਕੱਠੇ ਹੋਏ ਨੇ। ਜਾਂ ਗਾਤਰਾ ਲਾ ਦੇ, ਪੀ ਮਾਰ ਲੈ, ਗਾਤਰਾ ਤੇ ਲਾ ਛੱਡ। ਛੋਕਰੀ ਹਵਾ ਕੁੱਤਾ ਸਾਲਾ ਮੇਰਾ।